ਅੱਜ ਵੀ ਇੱਕ ਵੀਡੀਓ ਦੇਖ ਰਿਹਾ, ਕੱਲ ਵੀਡੀਓ ਪਾਇਆ ਸੀ, ਉਹ ਸਿੱਧੀਆਂ ਧਮਕੀਆਂ ਦੇ ਰਿਹਾ ਬੰਦਾ ਸਰਕਾਰ ਨੂੰ, ਲੈ ਕੇ ਜਾਓ ਕਹਿੰਦਾ ਮੈਨੂੰ, ਸਿੱਧੂ ਮੂਸੇ ਵਾਲੇ ਲੈ ਕੇ ਕਹਿੰਦਾ ਤੁਸੀਂ, ਹੈਨਾ। ਤੇ ਉਹ ਇਹ ਕਹਿ ਰਿਹਾ ਕਿ ਮੇਰੇ ਕੋਲ 8 ਵੀਡੀਓ ਹੋਰ ਹੈ। ਤੇ ਜੇ ਇਹ ਇੰਨੀ ਉਹ ਦੁਸ਼ਮਣੀ ਸੀ ਭਗਵੰਤ ਮਾਨ ਨਾਲ, ਤੇ ਜਦੋਂ ਉਹਨਾਂ ਨੂੰ ਮੁੱਖ ਮੰਤਰੀ ਕਿਉਂ ਬਣਨ ਦਿੱਤਾ, ਫਿਰ ਉਦੋਂ ਹੀ ਚਲਾ ਦਿੰਦੇ ਜਿਹੜੇ ਬੰਬ ਸੀਗੇ ਤੁਹਾਡੇ ਕੋਲ। ਦੇਸ਼ ਦੇ ਵਿੱਚ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਹੈ ਕਿ ਨਹੀਂ ਹੈ?
ਹਰਚਰਨ ਸਿੰਘ ਭੁੱਲਰ ਦੇ ਚੰਡੀਗੜ੍ਹ ਵਿਚਲੇ ਘਰ ਦੇ ਕੋਨੇ-ਕੋਨੇ ਦੀ ਜਾਂਚ ਤੋਂ ਬਾਅਦ ਸੀਬੀਆਈ ਹੁਣ ਸਮਰਾਲਾ ਵਿੱਚ ਸਥਿਤ ਫਾਰਮ ਹਾਊਸ ਤੇ ਪਹੁੰਚ ਗਈ ਹੈ। ਇਸ ਨੂੰ ਲੈ ਕੇ ਕੀ ਰਿਪੋਰਟ ਹੈ ਤੇ ਇਸ ਮਾਮਲੇ ਦਾ ਧੁਰਾ ਹਰਚਰਨ ਸਿੰਘ ਭੁੱਲਰ ਹੀ ਹੈ ਜਾਂ ਇਸ ਨਾਲ ਕੋਈ ਸਿਆਸੀ ਕੜੀ ਵੀ ਜੁੜਦੀ ਹੈ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਤੇ ਉਧਰ ਸੀਐਮ ਭਗਵੰਤ ਮਾਨ ਤਰਨਤਾਰਨ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਪ੍ਰਚਾਰ ਦੀ ਕਮਾਂਡ ਸਾਂਭ ਲਈ ਹੈ। ਇਹਨਾਂ ਮਾਮਲਿਆਂ ਦੇ ਨਾਲ ਕੁਝ ਹੋਰ ਮਾਮਲਿਆਂ ਤੇ ਵੀ ਗੱਲਬਾਤ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸਰ, ਆਪਾਂ ਅੱਜ ਗੱਲ ਦੀ ਸ਼ੁਰੂਆਤ ਕਰਦੇ ਹਾਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਤੋਂ। ਉਹਨਾਂ ਦੇ ਜੋ ਚੰਡੀਗੜ੍ਹ ਵਿਚਾਲੇ ਘਰ ਸੀ, ਉਹਨਾਂ ਦੀ ਜਾਂਚ ਤੋਂ ਬਾਅਦ ਹੁਣ ਸੀਬੀਆਈ ਸਮਰਾਲੇ ਵਿੱਚ ਜਿਹੜੇ ਉਹਨਾਂ ਦਾ ਫਾਰਮ ਹੈ ਉੱਥੇ ਪਹੁੰਚ ਗਈ ਹੈ। ਹੁਣ ਤੱਕ ਦੀ ਕੀ ਰਿਪੋਰਟ ਹੈ?
ਬਿਲਕੁਲ, ਇਹ ਕੱਲ ਵੀ ਆਪਾਂ ਜ਼ਿਕਰ ਕੀਤਾ ਸੀਗਾ ਕਿ ਉਹਨਾਂ ਦੇ ਜਿਹੜੇ ਬੈਂਕ ਲਾਕਰ ਖੰਗਾਲੇ ਗਏ ਸੀਗੇ, ਉਸ ਤੋਂ ਬਾਅਦ ਜਿਹੜੇ ਕਾਗਜ਼ਾਤ ਉਹਨਾਂ ਨੂੰ ਮਿਲੇ, ਹੁਣ ਉਹਨਾਂ ਦੇ ਆਧਾਰ ਤੇ ਕਾਰਵਾਈ ਹੋ ਰਹੀ ਹੈ।
ਜੀ।
ਸੋ ਜਿਹੜੀ ਚੰਡੀਗੜ੍ਹ ਦੇ ਵਿੱਚ ਕੋਠੀ ਆ ਉਹਨਾਂ ਦੀ, ਉਹਦਾ ਇੱਥੋਂ ਤੱਕ ਦੱਸਿਆ ਗਿਆ ਕਿ 12 ਜਿਹੜੇ ਸੀਬੀਆਈ ਦੇ ਅਧਿਕਾਰੀ ਸੀਗੇ, ਉਹਨਾਂ ਨੇ ਇੰਚ ਇੰਚ ਜਿਹੜਾ ਹੈ ਉਸ ਕੋਠੀ ਦਾ ਨਾਪਿਆ ਇੱਥੋਂ ਤੱਕ ਕਿ ਜਿਹੜੀਆਂ ਲਾਈਟਸ ਲੱਗੀਆਂ ਹੋਈਆਂ ਉੱਥੇ ਜਾਂ ਇਕਵਿਪਮੈਂਟ ਹੋਰ ਜਿਹੜੇ ਘਰ ਦੇ ਵਿੱਚ ਹੁੰਦੇ ਆ, ਉਹਨਾਂ ਦੀ ਵੀ ਨਜ਼ਰਸਾਨੀ ਕੀਤੀ ਹੈ।
ਜੀ।
ਸੋ ਇਸ ਤਰ੍ਹਾਂ ਦਾ ਜਿਹੜਾ ਸੀਨ ਹੈ ਉਹ ਮੈਂ ਆਪਣੀ ਲਾਈਫ ਦੇ ਵਿੱਚ ਦੂਜੀ ਵਾਰ ਦੇਖ ਰਿਹਾ।
ਜੀ।
ਪਹਿਲੀ ਵਾਰ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ 2001 ਦੇ ਵਿੱਚ, ਤੇ ਉਹ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਔਰ ਬਾਦਲ ਪਰਿਵਾਰ ਦੇ ਉੱਤੇ 3500 ਕਰੋੜ ਰੁਪਏ ਦੀ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਬਣਾਇਆ ਗਿਆ ਸੀਗਾ।
ਜੀ।
ਫਿਰ ਉਹ ਵਿਜੀਲੈਂਸ ਦੀ ਟੀਮ ਅਸੀਂ ਦੇਖੀ ਸੀ, ਕਦੇ ਉਹ ਬਾਲਾਸਰ ਫਾਰਮ ਦੇ ਵਿੱਚ ਜਾ ਕੇ, ਕਦੇ ਬਾਦਲ ਪਿੰਡ ਜਾ ਕੇ, ਕਦੇ ਚੰਡੀਗੜ੍ਹ ਦੇ ਵਿੱਚ, ਜਿੱਥੇ ਜਿੱਥੇ ਉਹਨਾਂ ਦੀਆਂ ਪ੍ਰਾਪਰਟੀ ਸੀ ਉਹ ਫੀਤਾ ਲੈ ਕੇ ਮਿਣਦੇ ਹੁੰਦੇ ਸੀ ਕਿ ਇੰਨਾ ਉਹ ਹੈਗਾ, ਇੰਨੀ ਕੁਆਲਿਟੀ ਹੈ ਤੇ ਇਹ ਇੰਨੇ ਦੀ ਇਹਦੀ ਅਸੈਸਮੈਂਟ ਹੁੰਦੀ ਹੈ।
ਜੀ।
ਸੋ ਖੈਰ ਉਹ ਇੱਕ ਅਲੱਗ ਇਸ਼ੂ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ 3500 ਕਰੋੜ ਇਹਨਾਂ ਨੇ ਬਣਾਇਆ, ਪਰ ਬਾਅਦ 'ਚ ਜਦੋਂ ਚਲਾਨ ਚਾਰਜ ਸ਼ੀਟ ਪੇਸ਼ ਹੋਈ ਹੈ ਤੇ ਉਹ 81 ਕਰੋੜ ਰੁਪਏ ਰਹਿ ਗਿਆ ਸੀ। ਉਹ ਵੀ ਜਦੋਂ ਸਰਕਾਰ ਬਦਲ ਗਈ ਤੇ ਅਕਾਲੀ ਦਲ ਦੀ ਸਰਕਾਰ ਆ ਗਈ ਤੇ ਗਵਾਹ ਜਿਹੜੇ ਪੁਲਿਸ ਵਾਲੇ ਸਾਰੇ ਮੁੱਕਰ ਗਏ ਤੇ ਕੁਝ ਨਹੀਂ ਬਣਿਆ।
ਜੀ,
ਹੁਣ ਇਸੇ ਤਰ੍ਹਾਂ ਇਸ ਕੇਸ ਦੇ ਵਿੱਚ ਹੋ ਰਿਹਾ ਕਿ ਜਿਹੜੀ ਪੂਰੀ ਤਰ੍ਹਾਂ ਮਿਣਤੀਆਂ ਗਿਣਤੀਆਂ ਸੀਬੀਆਈ ਕਰ ਰਹੀ ਹੈ, ਕਾਗਜ਼ ਜਿਹੜੇ ਆ ਫਰੋਲੇ ਗਏ ਆ, ਗਿਣਤੀਆਂ ਮਿਣਤੀਆਂ ਕਰ ਰਹੀ ਹੈ ਔਰ ਚੰਡੀਗੜ੍ਹ 'ਚ ਉਹਦਾ ਹਿਸਾਬ ਲਾਉਣ ਤੋਂ ਬਾਅਦ ਹੁਣ ਟੀਮ ਜਿਹੜੀ ਹੈ ਉਹ ਮਾਛੀਵਾੜੇ ਦੇ ਲਾਗੇ ਇਹ ਕੋਈ ਫਾਰਮ ਹੈਗਾ, ਉੱਥੇ ਕਹਿੰਦੇ ਨੇ ਕਿ ਇਹ 50 ਏਕੜ ਦਾ ਇੱਕ ਇਕੱਠਾ ਟੱਕ ਹੈ ਕੋਈ। ਉਹ ਜਦੋਂ ਗ੍ਰਿਫਤਾਰੀ ਹੋਈ ਹੈ ਨਾ ਇਹਨਾਂ ਦੀ, ਭੁੱਲਰ ਸਾਹਿਬ ਦੀ ਗ੍ਰਿਫਤਾਰੀ ਤੋਂ ਇੱਕ ਜਾਂ 2 ਦਿਨ ਪਹਿਲਾਂ ਉਹ ਉੱਥੇ ਸੀਗੇ ਤੇ ਫਸਲ ਦੀ ਜਿਹੜੀ ਆ ਹਾਰਵੈਸਟਿੰਗ ਕਰਵਾ ਰਹੇ ਸੀ। ਸੋ ਉੱਥੇ ਕਹਿੰਦੇ ਉਹ ਆਉਂਦੇ ਜਾਂਦੇ ਰਹਿੰਦੇ ਸੀ ਕਾਫੀ। ਸੋ ਜੇ 50 ਏਕੜ ਲੈਂਡ ਉੱਥੇ ਹੈਗੀ ਹੈ ਇੱਕ ਫਾਰਮ ਦੀ, ਤਾਂ ਫਿਰ ਉਹਦੀ ਕੀਮਤ ਲਾਓ ਕਿ ਕਿਸ ਤਰ੍ਹਾਂ ਦੀ ਹੋਵੇਗੀ। ਸੋ ਚੰਡੀਗੜ੍ਹ ਤੋਂ ਸਿੱਧੀ ਟੀਮ ਉੱਥੇ ਪਹੁੰਚੀ ਹੈ, ਉਸ ਦਾ ਜਿਹੜਾ ਅੰਦਾਜ਼ਾ ਹੈ ਉਹ ਲਾਇਆ ਜਾ ਰਿਹਾ ਤੇ ਪ੍ਰਾਪਰਟੀਆਂ ਜਿਹੜੀਆਂ ਉਹ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਹੁਣ ਪ੍ਰਾਪਰਟੀਆਂ ਦਾ ਤੁਹਾਨੂੰ ਪਤਾ ਲੱਗ ਗਿਆ ਤੇ ਹੁਣ ਤੁਸੀਂ ਪ੍ਰਾਪਰਟੀ ਦੀ ਕੀਮਤ ਉਹ ਕਰਨੀ ਹੈ, ਤਾਂ ਹੀ ਉਹਦੇ ਹਿਸਾਬ ਨਾਲ ਫਿਰ ਉਹ ਕੇਸ ਜਿਹੜਾ ਬਣਨਾ ਹੈ ਕਿ ਉਹ ਕਰਪਸ਼ਨ ਦਾ ਪੈਸਾ ਸੀ, ਅਸਲ 'ਚ ਇਨਕਮ ਕਿੰਨੀ ਸੀ ਤੇ ਕਰਪਸ਼ਨ ਦਾ ਪੈਸਾ ਕਿੰਨਾ ਸੀਗਾ, ਹੈ ਨਾ। ਉਹ ਚੀਜ਼ਾਂ ਜਿਹੜੀਆਂ ਉਹ ਮਤਲਬ ਉਹਦਾ ਅੰਦਾਜ਼ਾ ਲਾਇਆ ਜਾ ਰਿਹਾ। ਜਿਹੜੀ ਤੁਸੀਂ ਧੁਰੇ ਦੀ ਗੱਲ ਕੀਤੀ ਹੈ ਕਿ ਉਹ ਧੁਰਾ ਕਰਪਸ਼ਨ ਦਾ ਕੀ ਭ੍ਰਿਸ਼ਟਾਚਾਰ ਦਾ ਉਹੀ ਧੁਰਾ ਸੀਗਾ। ਸੋ ਦੇਖੋ, ਡੀਆਈਜੀ ਇੱਕ ਮਿਡਲ ਜਿਹਾ ਰੈਂਕ ਹੁੰਦਾ ਤੇ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਇਕੱਲਾ ਹੋਵੇ, ਤੇ ਉਹਦੇ ਨਾਲ ਹੋਰ ਵੀ ਕਈ ਜਿਹੜੇ ਆ ਲੋਕ ਸ਼ਾਮਲ ਹੋ ਸਕਦੇ ਆ ਤੇ ਉਹ ਪਤਾ ਹੁਣ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ।
ਜੀ ਸਰ, ਜਿਵੇਂ ਤੁਸੀਂ ਧੁਰੇ ਦੀ ਗੱਲ ਕੀਤੀ ਹੈ, ਜੇ ਇਹਦੇ ਵਿੱਚ ਆਪਾਂ ਇਸ ਸਵਾਲ ਨੂੰ ਥੋੜਾ ਜਿਹਾ ਹੋਰ ਖਿੱਚੀਏ ਕਿ ਜਿਹੜਾ ਇਸ ਮਾਮਲੇ ਦਾ, ਭ੍ਰਿਸ਼ਟਾਚਾਰ ਮਾਮਲੇ ਦਾ ਧੁਰਾ ਹੈ, ਉਹ ਹਰਚਰਨ ਸਿੰਘ ਭੁੱਲਰ ਹੀ ਹੈ ਜਾਂ ਫਿਰ ਇਸ ਨਾਲ ਕੋਈ ਸਿਆਸੀ ਆਗੂ ਵੀ ਜੁੜਿਆ ਹੋ ਸਕਦਾ?
ਦੇਖੋ, ਜਦੋਂ ਸਰਕਾਰ ਸਿਆਸੀ ਹੋਵੇ ਤੇ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਸਿਆਸਤ ਦੀ ਨਿਗਾਹ ਤੋਂ ਪਰੇ ਕੋਈ ਚੀਜ਼ ਹੋਵੇ ਇਹ ਤਾਂ ਕਦੇ ਨਹੀਂ ਹੁੰਦਾ।
ਜੀ,
ਹਾਂ, ਪਰ ਇਹ ਕਹਿਣਾ ਕਿ ਇਹਦੇ 'ਚ ਕੋਈ ਸਿੱਧਾ ਸਿਆਸੀ ਆਗੂ ਇਨਵੋਲਵ ਹੈ, ਉਹ ਅਜੇ ਮਤਲਬ ਨਹੀਂ ਕਿਹਾ ਜਾ ਸਕਦਾ ਜਦੋਂ ਤੱਕ ਸੀਬੀਆਈ ਅਧਿਕਾਰਤ ਤੌਰ ਤੇ ਕਿਸੇ ਦਾ ਨਾਂ ਨਹੀਂ ਲੈਂਦੀ।
ਜੀ ਬਿਲਕੁਲ।
ਭਾਵੇਂ ਕਿ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਕਈ ਕਾਰੋਬਾਰੀਆਂ ਦੇ ਨਾਂ ਔਰ ਕਈ ਸਿਆਸਤਦਾਨਾਂ ਦੇ ਨਾਂ ਹਰਚਰਨ ਸਿੰਘ ਭੁੱਲਰ ਦੀ ਡਾਇਰੀ ਦੇ ਵਿੱਚੋਂ ਮਿਲੇ ਜ਼ਰੂਰ ਹੈ। ਆਮ ਤੌਰ ਤੇ ਅਸੀਂ ਕਈ ਜਗ੍ਹਾ ਇਹ ਵੀ ਸੁਣਦੇ ਹਾਂ ਜਾਂ ਇਸ ਤਰ੍ਹਾਂ ਦੀਆਂ ਵੀ ਖਬਰਾਂ ਹੁੰਦੀਆਂ ਕਿ ਜਿਹੜਾ ਕਰਪਸ਼ਨ ਦਾ ਕਾਲਾ ਪੈਸਾ ਹੈ, ਜਿਹੜਾ 2 ਨੰਬਰ ਦਾ ਪੈਸਾ ਹੈ, ਉਹ ਕਾਰੋਬਾਰੀਆਂ ਦੇ ਕੋਲ ਇਨਵੈਸਟ ਕੀਤਾ ਜਾਂਦਾ
ਜੀ।
ਤੇ ਕੋਈ ਬੰਦਾ, ਮੈਂ ਕਿਤੇ ਜ਼ਿਕਰ ਸੁਣ ਰਿਹਾ ਸੀਗਾ ਕਿ ਕਿਸੇ YouTube ਤੇ ਮੈਂ ਸ਼ਾਇਦ ਵੀਡੀਓ ਸੁਣ ਰਿਹਾ ਸੀਗਾ ਕਿ ਇੱਕ ਬਾਣੀਏ ਕੋਲ ਕੋਈ ਪੁਲਿਸ ਅਫਸਰ 5 ਕਰੋੜ ਰੁਪਈਆ ਦੇ ਗਿਆ ਸੀ ਤੇ ਉਹਨੂੰ ਕਿਹਾ ਸੀਗਾ ਕਿ ਤੂੰ ਮੈਨੂੰ 1% ਦੇਣਾ।
ਜੀ।
ਤੇ ਉਹ ਬਾਣੀਏ ਨੂੰ ਕੀ 5 ਕਰੋੜ ਰੁਪਈਆ ਮਿਲ ਗਿਆ ਤੇ ਉਹਨੂੰ ਉਹ ਜਿਹੜਾ ਹੈ ਵਰਤੀ ਜਾ ਰਿਹਾ ਸੀਗਾ। ਤੇ ਅਫਸਰ ਨੂੰ ਇਹ ਸੀ ਕਿ ਮੇਰਾ ਕਾਲਾ ਪੈਸਾ ਬਚਿਆ ਹੋਇਆ ਤੇ ਉਹਦੇ ਉਹ ਵੱਧ ਵੀ ਰਿਹਾ। ਸੋ ਇਹ ਇੱਕ ਨੈਟਵਰਕ ਜਿਹੜਾ ਇਹ ਮਾਫੀਆ ਹੁੰਦਾ ਨਾ, ਉਹ ਇਸ ਤਰ੍ਹਾਂ ਮਤਲਬ ਕੱਲਾ ਕੋਈ ਗੱਲ ਨਹੀਂ ਕਰਦਾ। ਸੋ ਜਿਵੇਂ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਸਾਬਕਾ ਪੁਲਿਸ ਅਫਸਰ ਕਹਿ ਚੁੱਕੇ ਹੈ ਕਿ ਇਹ ਜਿੰਨਾ ਪੈਸਾ ਇਹ ਬਰਾਮਦ ਹੋਇਆ ਜਾਂ ਹੋ ਰਿਹਾ, ਇਹ ਤੋਂ ਕਈ ਗੁਣਾ ਕਿੱਥੇ ਕਿੱਥੇ ਗਿਆ, ਉਹ ਵੀ ਦੇਖਣ ਦੀ ਲੋੜ ਹੈ।
ਬਿਲਕੁਲ।
ਸੋ ਇੱਕ ਜੇ ਆਈਜੀ ਲੈਵਲ ਦਾ ਜਾਂ ਡੀਆਈਜੀ ਲੈਵਲ ਦਾ ਬੰਦਾ ਪੈਸਾ ਖਾ ਰਿਹਾ ਜਾਂ ਪੈਸਾ ਇਕੱਠਾ ਕਰ ਰਿਹਾ, ਤਾਂ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਉੱਥੋਂ ਉਸ ਜ਼ਿਲ੍ਹੇ ਦੇ ਐਸਐਸਪੀ ਨੂੰ ਨਾ ਪਤਾ ਹੋਵੇ ਜਾਂ ਉਹਦੇ ਕੋਲ ਹਿੱਸਾ ਨਾ ਹੋਵੇ, ਮਤਲਬ ਜਿਹੜਾ ਡੀਆਈਜੀ ਦੇ ਥੱਲੇ ਐਸਐਸਪੀ ਹੈ।
ਜੀ। ਜੀ।
ਮੈਂ ਇਹ ਨਹੀਂ ਕਹਿੰਦਾ ਕਿ ਰੋਪੜ ਦਾ ਐਸਐਸਪੀ ਜਾਂ ਮੋਹਾਲੀ ਦਾ ਐਸਐਸਪੀ ਪੈਸੇ ਖਾ ਰਿਹਾ ਸੀ, ਮੈਂ ਇਹ ਕਹਿ ਰਿਹਾ ਕਿ ਇਹ ਹੋ ਨਹੀਂ ਸਕਦਾ, ਇਹ ਨੈਟਵਰਕ ਇਸ ਤਰ੍ਹਾਂ ਬਣਦਾ।
ਬਿਲਕੁਲ।
ਤੇ ਫਿਰ ਜਿਹੜੇ ਉੱਪਰ ਵਾਲੇ ਆ ਤੇ ਉਹਨਾਂ ਨੂੰ ਇਹ ਪਤਾ ਹੋਵੇ ਕਿ ਇਹ ਕਰਪਟ ਅਫਸਰ ਹੈ, ਪੈਸੇ ਇਕੱਠੇ ਇਹ ਕਰਦਾ ਲੈਂਦਾ, ਤੇ ਉਹ ਨਾ ਲੈਂਦੇ ਹੋਣ। ਸੋ ਇਹ ਇਸੇ ਤਰ੍ਹਾਂ ਫਿਰ ਇਹ ਜਿਹੜੀ ਹੈ ਜਿਹੜੀ ਫੰਡ ਕਹਿੰਦੇ ਨਾ, ਸਿਆਸੀ ਪਾਰਟੀਆਂ ਨੂੰ ਫੰਡ ਜਾਂਦੇ ਆ, ਪਾਰਟੀਆਂ ਦੇ ਨੇੜੇ ਲੱਗ ਜਾਂਦੇ ਆ ਅਫਸਰ। ਅਫਸਰਾਂ ਨੂੰ ਜਿਹੜਾ ਹੈ ਉਹ ਉਹਨਾਂ ਨੇ ਅਫਸਰਾਂ ਨੇ ਨੇੜੇ ਲੱਗ ਕੇ ਉਸ ਤਰ੍ਹਾਂ ਦੇ ਮਲਾਈਦਾਰ ਅਹੁਦੇ ਲੈਣੇ ਹੁੰਦੇ ਆ।
ਜੀ।
ਹਾਂ, ਪਰ ਇਹ ਹੈਗਾ ਕਿ ਕਿਉਂਕਿ ਇਹ ਵੱਡਾ ਕੇਸ ਹੈ ਹੁਣ, ਇਹਦੇ 'ਚ ਵੱਡੇ ਕਹਿੰਦੇ ਹੁੰਦੇ ਨਾ ਵੀ ਵੱਡੇ ਬੰਦਿਆਂ ਦੇ ਵੱਡੇ ਹੀ ਰਿਸ਼ਤੇਦਾਰ ਹੁੰਦੇ, ਇਹ ਕਿੰਨਾ ਮੈਨੇਜ ਹੋਣ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ ਹੋਣਗੀਆਂ, ਜਾਂ ਜਿਹੜੇ ਉੱਪਰ ਬੈਠੇ ਆ ਉਹਨਾਂ ਨੂੰ ਇਹ ਨਾ ਹੋਵੇ ਕਿ ਸਾਡਾ ਨਾ ਭਾਂਡਾ ਫੁੱਟ ਜੇ ਯਾਰ, ਇਹਨੂੰ ਬਚਾਈਏ ਹੁਣ, ਉਸ ਤਰ੍ਹਾਂ ਦੀਆਂ ਵੀ ਕੋਸ਼ਿਸ਼ਾਂ ਹੋ ਸਕਦੀਆਂ।
ਜੀ। ਜੀ। ਕਿਤੇ ਨਾ ਕਿਤੇ ਉਹ ਕੋਸ਼ਿਸ਼ਾਂ ਵੀ ਚੱਲ ਰਹੀਆਂ।
ਹਾਂ, ਨਹੀਂ, ਮੈਂ ਨਹੀਂ ਇਹ ਨਹੀਂ ਕਹਿੰਦਾ ਚੱਲ ਰਹੀਆਂ ਹੋਣਗੀਆਂ, ਮੈਂ ਇਹ ਕਹਿੰਦਾ ਚੱਲ ਸਕਦੀਆਂ, ਕਿ ਉਹਨਾਂ ਨੂੰ ਵੀ ਖਤਰਾ ਤਾਂ ਹੋਏਗਾ ਨਾ।
ਚੱਲ ਸਕਦੀਆਂ ਬਿਲਕੁਲ ਜੀ।
ਹੁਣ ਜੇ ਭੁੱਲਰ ਦੀ ਉਹਦੇ ਚ ਰਿਮਾਂਡ ਦੇ ਵਿੱਚ ਉਹ ਹੈਗੇ ਆ, ਤੇ ਉਹ ਜਿਵੇਂ ਹੁਣ ਕ੍ਰਿਸ਼ਾਨੂ ਬਾਰੇ ਵੀ ਖਬਰ ਆ ਰਹੀ ਕਿ ਕ੍ਰਿਸ਼ਾਨੂ ਸਰਕਾਰੀ ਗਵਾਹ ਬਣਨ ਵਾਸਤੇ ਤਿਆਰ ਹੋ ਗਿਆ, ਤੇ ਜੇ ਉਹ ਸਰਕਾਰੀ ਗਵਾਹ ਬਣ ਗਿਆ, ਇਹਦਾ ਮਤਲਬ ਭੁੱਲਰ ਤਾਂ ਟੰਗਿਆ ਗਿਆ।
ਜੀ।
ਤੇ ਜੇ ਭੁੱਲਰ ਟੰਗਿਆ ਗਿਆ ਤੇ ਫਿਰ ਉਹ ਇਕੱਲਾ ਤਾਂ ਹੋਏਗਾ ਨਹੀਂ, ਕੁਝ ਹੋਰ ਬੰਦਿਆਂ ਨੂੰ ਵੀ ਜ਼ਰੂਰ ਲਏਗਾ ਨਾਲ।
ਬਿਲਕੁਲ।
ਸੋ ਇਸ ਕਰਕੇ ਧੁਰਾ ਨਹੀਂ ਇਹ ਕਹਿ ਸਕਦੇ, ਇਹਨੂੰ ਸੈਂਪਲ ਕਹਿ ਸਕਦੇ ਹਾਂ ਕਿ ਜਿਹੜਾ ਭੁੱਲਰ ਹੈ ਇਹ ਇੱਕ ਸੈਂਪਲ ਹੈ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ।
ਸੋ ਕਾਲਡ ਕੱਟੜ ਇਮਾਨਦਾਰ ਸਰਕਾਰ ਦੇ ਰਾਜ ਵਿੱਚ ਜੋ ਕੁਝ ਹੋ ਰਿਹਾ, ਹਰਚਰਨ ਭੁੱਲਰ ਉਹਦਾ ਇੱਕ ਸੈਂਪਲ ਹੈ।
ਜੀ।
ਇਹੀ ਕੁਛ ਹਰ ਥਾਣੇ 'ਚ ਹੋ ਰਿਹਾ, ਇਹੀ ਕੁਛ ਹਰ ਤਹਿਸੀਲ 'ਚ ਹੋ ਰਿਹਾ, ਇਹੀ ਕੁਛ ਹਰ ਮਹਿਕਮੇ ਦੇ ਦਫ਼ਤਰ 'ਚ ਹੋ ਰਿਹਾ।
ਜੀ।
ਪਰ ਪ੍ਰੋਬਲਮ ਇਹ ਹੈ ਕਿ ਸਰਕਾਰ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ ਔਰ ਅੱਖਾਂ ਮੀਚ ਕੇ ਬੈਠੀ ਹੈ। ਅਦਰਵਾਈਜ਼ ਮਾਈਨਿੰਗ ਦੀ ਕਰਪਸ਼ਨ ਉਸੇ ਤਰ੍ਹਾਂ ਹੋ ਰਹੀ ਹੈ,
ਜੀ।
ਡਰੱਗ ਮਾਫੀਆ ਉਸੇ ਤਰ੍ਹਾਂ ਕੰਮ ਕਰ ਰਿਹਾ, ਭਾਵੇਂ ਜੋ ਮਰਜ਼ੀ ਸਰਕਾਰ ਕਹਿੰਦੀ ਰਹੇ ਕਿ ਅਸੀਂ ਖਤਮ ਕਰਤਾ ਜੀ, ਅਸੀਂ ਉਹ ਕਰ ਦਿੱਤਾ ਜੀ, ਭ੍ਰਿਸ਼ਟਾਚਾਰ ਹੁਣ ਘਟ ਗਿਆ ਜੀ, ਉਹ ਹੋ ਗਿਆ ਜੀ।
ਜੀ ਬਿਲਕੁਲ।
ਸੋ ਇਸ ਸਾਰੇ ਸਿਸਟਮ ਦੇ ਵਿੱਚ ਭੁੱਲਰ ਇੱਕ ਸੈਂਪਲ ਹੈ ਜਿਹੜਾ ਹੱਥ ਲੱਗ ਗਿਆ। ਉਹ ਕਹਿੰਦੇ ਨਾ, ਚੋਰ ਤਾਂ ਉਹੀ ਜਿਹੜਾ ਫੜਿਆ ਗਿਆ, ਤੇ ਜਿਹੜੇ ਚੋਰ ਜਿਹੜੇ ਅਜੇ ਨਹੀਂ ਫੜੇ ਗਏ ਉਹ ਤਾਂ ਫਿਰ ਅਜੇ ਚੋਰ ਹੈ ਹੀ ਨਹੀਂ, ਉਹ ਤਾਂ ਦੁੱਧ ਧੋਤੇ ਹੈ ਜਦੋਂ ਤੱਕ ਉਹਨਾਂ ਦਾ ਨੰਬਰ ਨਹੀਂ ਲੱਗਦਾ।
ਬਿਲਕੁਲ। ਬਿਲਕੁਲ। ਸੋ ਸਰ, ਅੱਗੇ ਗੱਲਬਾਤ ਤੋਰਦੇ ਹਾਂ, ਗੱਲ ਕਰਦੇ ਹਾਂ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ। ਸੀਐਮ ਭਗਵੰਤ ਮਾਨ ਉੱਥੇ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਪ੍ਰਚਾਰ ਦੀ ਕਮਾਂਡ ਸਾਂਭ ਲਈ। ਹੁਣ ਤੱਕ ਦਾ ਉੱਥੋਂ ਦਾ ਸਮੀਕਰਨ ਕੀ ਹੈ ਤੇ ਸਰਕਾਰ ਦੇ ਜਿਹੜੇ ਹਾਲਾਤ ਨੇ ਉਹ ਕਿਸ ਤਰ੍ਹਾਂ ਦੇ ਦਿਖਾਈ ਦੇ ਰਹੇ ਨੇ?
ਦੇਖੋ, ਮੁੱਖ ਮੰਤਰੀ, ਮੈਂ ਇੱਕ ਦਿਨ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਦੀਵਾਲੀ ਦੇ ਤਿਉਹਾਰ ਤਿਉਹਰ ਲੰਘ ਲੈਣ ਦਿਓ ਤੇ ਮੁੱਖ ਮੰਤਰੀ ਜਾ ਕੇ ਡੇਰੇ ਲਾਣਗੇ।
ਜੀ। ਬਿਲਕੁਲ।
ਇਕੱਲੇ ਮੁੱਖ ਮੰਤਰੀ ਨਹੀਂ, ਮਨੀਸ਼ ਸਿਸੋਦੀਆ ਵੀ ਉੱਥੇ ਪਹੁੰਚੇ ਹੋਏ ਆ, ਹਰਭਜਨ ਸਿੰਘ ਈਟੀਓ ਵੀ ਉੱਥੇ ਪਹੁੰਚਿਆ ਹੋਇਆ, ਲਾਲਜੀਤ ਭੁੱਲਰ ਦਾ ਤਾਂ ਉਹ ਇਲਾਕਾ ਹੀ ਹੈ, ਤੇ ਅਮਨ ਅਰੋੜਾ ਜੀ ਉੱਥੇ ਪਹੁੰਚੇ ਹੋਏ ਆ। ਸੋ ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਸਾਰੀ ਸਰਕਾਰ ਜਿਹੜੀ ਹੈ ਉਹ ਆਪਣਾ ਇੱਥੋਂ ਦਾ ਕੰਮ ਠੱਪ ਕਰਕੇ ਤਰਨ ਤਾਰਨ ਬੈਠੇਗੀ ਜਾ ਕੇ। ਜਿੰਨੇ ਐਮਐਲਏ ਹੈ ਔਰ ਦਿੱਲੀ ਦੀ ਜਿਹੜੀ ਜਿਹਨੂੰ ਉਹ ਮਾਲਵਿੰਦਰ ਮਾਲੀ ਦੇ ਸ਼ਬਦਾਂ 'ਚ ਮੈਂ ਕਹਾਂ ਕਿ ਇੱਕ ਧਾੜਵੀ ਗੈਂਗ ਜਿਹੜੀ ਦਿੱਲੀ ਦੀ, ਉਹ ਜਦੋਂ ਆ ਕੇ ਇੱਥੇ ਉਹਨਾਂ ਨੇ ਆਪਣੇ ਮੋਰਚੇ ਜਮਾ ਲਏ ਹੋਣਗੇ, ਕਿਉਂਕਿ ਸਰਕਾਰ ਦੇ ਲਈ, ਸਰਕਾਰ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਸਾਡੇ ਦੇਸ਼ ਦੇ ਵਿੱਚ ਸਿਸਟਮ ਬਣਿਆ ਹੋਇਆ ਕਿ ਜ਼ਿਮਨੀ ਚੋਣ ਨੂੰ ਜਿਹੜੇ ਬਾਈਪੋਲ ਹੁੰਦਾ ਹੈ ਉਹਨੂੰ ਸਰਕਾਰ ਦੇ ਉੱਤੇ, ਸਰਕਾਰ ਦੇ ਕੰਮਾਂ ਦੇ ਉੱਤੇ ਇੱਕ ਮੈਂਡੇਟ ਸਮਝ ਲਿਆ ਜਾਂਦਾ। ਇਸ ਕਰਕੇ ਸਰਕਾਰ ਦਾ ਇਹ ਮਤਲਬ ਪੂਰਾ ਜ਼ੋਰ ਲੱਗਿਆ ਹੁੰਦਾ ਕਿ ਇਹ ਇਲੈਕਸ਼ਨ ਅਸੀਂ ਬਾਈ ਹੁੱਕ ਐਂਡ ਕਰੁੱਕ ਜਿੱਤਣੀ ਹੈ। ਸੋ ਭਾਵੇਂ ਹੁਣ ਦੇਖੋ ਆਮ ਆਦਮੀ ਪਾਰਟੀ ਕੋਲ 94 ਐਮਐਲਏ ਨੇ, ਜੇ ਇੱਕ ਸੀਟ ਉਹਨਾਂ ਦੀ ਘੱਟ ਵੀ ਜਾਏਗੀ ਤੇ ਉਹਨਾਂ ਕੀ ਫਰਕ ਪਏਗਾ? ਪਰ ਨਹੀਂ, ਸਰਕਾਰ ਇਸ ਸੋਚ ਤੇ ਲੱਗੀ ਹੋਈ ਹੈ ਕਿ ਜੇ ਇਹ ਸੀਟ ਹਾਰਦੀ ਹੈ ਤਾਂ ਹੋ ਸਕਦਾ ਲੋਕਾਂ ਪੂਰੇ ਪੰਜਾਬ ਦੇ ਵਿੱਚ ਇੱਕ ਸੰਦੇਸ਼ ਚੱਲ ਜਾਏ, ਦੇਖੋ ਜੀ ਆਮ ਆਦਮੀ ਪਾਰਟੀ ਤਾਂ ਹਾਰਨੀ ਸ਼ੁਰੂ ਹੋ ਗਈ।
ਜੀ।
ਜਿਵੇਂ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਣੀ ਜਿੱਤੇ ਸੀ, ਭਗਵੰਤ ਮਾਨ ਹੋਣਾ ਦੀ ਸੀਟ ਖਾਲੀ ਹੋਈ ਸੀ ਸਰਕਾਰ ਬਣਨ ਤੋਂ ਬਾਅਦ, ਤੇ ਸਿਮਰਨਜੀਤ ਮਾਨ ਜਿੱਤ ਗਏ ਸੀਗੇ ਨਾ, ਕਿੰਨੀ ਦੇਰ ਗੱਲਬਾਤ ਚੱਲਦੀ ਰਹੀ।
ਬਿਲਕੁਲ।
ਤੇ ਸੋ ਸਰਕਾਰ ਜਿਹੜੀ ਆ ਕੋਈ ਮੌਕਾ ਨਹੀਂ ਗਵਾ ਰਹੀ ਹੈ। ਤੇ ਜਿਹੜੀ ਗੱਲ ਭਗਵੰਤ ਮਾਨ ਹੋਣਾਂ ਨੇ ਕਹੀ ਹੈ, ਉਹਦੇ ਤੋਂ ਜਿਹੜੇ ਮੁੱਦਿਆਂ ਦੀ ਨਿਸ਼ਾਨਦੇਹੀ ਹੁੰਦੀ ਹੈ, ਉਹਨਾਂ ਤੋਂ ਇਹ ਲੱਗਦਾ ਹੈ ਕਿ ਉਹਨਾਂ ਨੂੰ ਇੱਕ ਹੜ੍ਹਾਂ ਵਾਲਾ ਇਸ਼ੂ ਤਾਂ ਹੈ ਹੀ ਆ ਉੱਥੇ ਉਸ ਏਰੀਏ ਦੇ ਵਿੱਚ, ਪਰ ਜਿਹੜਾ ਭ੍ਰਿਸ਼ਟਾਚਾਰ ਦਾ ਇਹ ਮਾਮਲਾ ਚੱਲਿਆ, ਉਹਨਾਂ ਨੇ ਕਿਹਾ ਕਿ ਭ੍ਰਿਸ਼ਟਾਚਾਰ ਬਾਰੇ ਲੋਕ, ਅਸੀਂ ਭ੍ਰਿਸ਼ਟਾਚਾਰ ਨਸ਼ਿਆਂ ਨੂੰ ਕਾਬੂ ਕਰ ਲਿਆ ਤੇ ਕੰਟਰੋਲ 'ਚ ਕਰ ਲਿਆ, ਬਹੁਤ ਘਟ ਗਏ ਹੈ, ਪਰ ਵਿਰੋਧੀ ਪਾਰਟੀਆਂ ਇਹ ਮੁੱਦਾ ਉਠਾਉਣਗੀਆਂ, ਤੁਸੀਂ ਇਸ ਮੁੱਦੇ ਤੋਂ, ਤੁਸੀਂ ਉਸ ਪ੍ਰਚਾਰ ਤੋਂ ਪ੍ਰਭਾਵਿਤ ਨਹੀਂ ਹੋਣਾ। ਸੋ ਮੈਨੂੰ ਲੱਗਦਾ ਕਿ ਭਗਵੰਤ ਮਾਨ ਦਾ ਜਿਹੜਾ ਇਹ ਭਾਸ਼ਣ ਹੈ, ਉਹ ਸਰਕਾਰ ਵੱਲੋਂ ਮੁੱਦਿਆਂ ਦੀ ਨਿਸ਼ਾਨਦੇਹੀ ਕਰਦਾ ਹੈ ਕਿ ਸਰਕਾਰ ਕਿਹਨਾਂ ਚੀਜ਼ਾਂ ਦੇ ਉੱਤੇ ਆਪਣਾ ਫੋਕਸ ਕਰੇਗੀ। ਤੇ ਕਿਉਂਕਿ ਜਿਹੜੀਆਂ ਪੰਥਕ ਧਿਰਾਂ ਹੈ, ਪੰਥਕ ਧਿਰਾਂ ਅੱਜ ਉਹਨਾਂ ਦੀ ਵੀ ਮੀਟਿੰਗ ਹੋ ਰਹੀ ਹੈ, ਜਿਹੜਾ ਨਵਾਂ ਅਕਾਲੀ ਦਲ ਹੈ ਪੁਨਰ ਸੁਰਜੀਤ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵਾਲਾ, ਉਹ ਵੀ ਆਪਣੀ ਸਟ੍ਰੈਟਜੀ ਦਾ ਐਲਾਨ ਕਰ ਦੇਣਗੇ ਕਿ ਉਹਨਾਂ ਨੇ ਸਿੱਧਾ ਜਿਹੜਾ ਮਨਦੀਪ ਸਿੰਘ ਆ ਉਹਦਾ ਵਾਰਸ ਪੰਜਾਬ ਦਾ ਉਮੀਦਵਾਰ, ਉਹਨੂੰ ਸਮਰਥਨ ਦੇਣਾ ਜਾਂ ਉੱਥੇ ਜਾਂ ਬਾਹਰ ਰਹਿ ਕੇ ਸਮਰਥਨ ਦੇਣਾ, ਉਹ ਵੀ ਅੱਜ ਐਲਾਨ ਹੋ ਜਾਏਗਾ। ਸੋ ਉਹਨਾਂ ਦਾ ਤਾਂ ਇੱਕ ਨਰੋਲ, ਇੱਕ ਉਹਨਾਂ ਦਾ ਜਿਹੜਾ ਕਹਿੰਦੇ ਨਾ ਵੀ ਇਮੋਸ਼ਨਲ ਪੱਤਾ ਤੇ ਨਾਲ ਉਹਨਾਂ ਦਾ ਜਿਹੜੇ ਇਹ ਨਸ਼ਿਆਂ ਦਾ ਔਰ ਹੜ੍ਹਾਂ ਦਾ, ਇਸ ਤਰ੍ਹਾਂ ਦੇ ਮੁੱਦੇ ਜਿਹੜੇ ਆ ਉਹ ਬਣਾ ਰਹੇ ਆ। ਤੇ ਇਹਦੇ ਨਾਲ ਹੀ ਜਿਹੜੀ ਹਾਲਾਤ ਸਮੀਕਰਨ ਹੈ ਉਹ ਇਹੀ ਲੱਗਦੇ ਆ ਕਿ ਸਰਕਾਰ ਦੀ ਤੇ ਸਿੱਧੀ ਉਹਨਾਂ ਦੀ ਟੱਕਰ ਹੋਏਗੀ। ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਇਹ ਟੱਕਰ ਨੂੰ ਬਹੁਤ ਕੌਣੀ ਬਣਾਉਣਗੇ, ਪਰ ਮੈਨੂੰ ਲੱਗਦਾ ਕਿ ਮੁੱਖ ਟੱਕਰ ਜਿਹੜੀ ਹੈ ਉਹ ਇਹਨਾਂ ਦੋਹਾਂ ਧਿਰਾਂ ਦੇ ਵਿਚਾਲੇ ਰਹਿਣ ਵਾਲੀ ਹੈ। ਤੇ ਪੰਥਕ ਕਾਂਗਰਸ ਨੂੰ ਸ਼ਾਇਦ ਇਹ ਉਮੀਦ ਹੈ ਕਿ ਪੰਥਕ ਵੋਟ ਜਿਹੜੀ ਹੈ ਉਹ ਵੰਡੀ ਜਾਏਗੀ, ਤੇ ਆਮ ਆਦਮੀ ਪਾਰਟੀ ਨੂੰ ਵੀ ਇਹ ਉਮੀਦ ਹੈ ਕਿ ਪੰਥਕ ਵੋਟ ਵੰਡੀ ਜਾਏਗੀ ਤੇ ਇਹਦੇ ਨਾਲ ਸਾਡਾ ਪਾਰ ਉਤਾਰਾ ਹੋ ਜਾਏਗਾ। ਪਰ ਤੁਸੀਂ ਇਹ ਦੇਖੋ ਕਿ ਪਿਛਲੀਆਂ ਚੋਣਾਂ ਦੇ ਵਿੱਚ ਜਿਹੜਾ ਕਸ਼ਮੀਰ ਸਿੰਘ ਸੋਹਲ ਹੈ ਉਹ ਮੇਰੇ ਖਿਆਲ 52,000 ਵੋਟਾਂ ਨਾਲ ਜਿੱਤਿਆ ਸੀ ਜਾਂ 52,000 ਵੋਟਾਂ ਪਈਆਂ ਸੀ ਉਹਨੂੰ। ਸੋ ਉਹ ਜਿਹੜੀ ਵੋਟ ਹੈ, ਹੁਣ ਜੇ ਤੁਸੀਂ ਪੰਥਕ ਸੀਟ ਕਹਿ ਰਹੇ ਹੋ ਤੇ ਉੱਥੇ ਤੁਹਾਡੇ ਕੈਂਡੀਡੇਟ ਨੂੰ 52,000 ਵੋਟ ਪੈਂਦੀ ਹੈ, ਤੇ ਉਹ ਇਹ ਤਾਂ ਹੋ ਨਹੀਂ ਸਕਦਾ ਕਿ ਇਕੱਲੀ ਜਿਹੜੀ ਹੈ ਉਹ ਪੰਥਕ ਵੋਟ ਉਹਦੇ ਵਿੱਚ ਨਾ ਸ਼ਾਮਲ ਹੋਵੇ। ਸੋ ਜੇ ਪੰਥਕ ਵੋਟ ਵੰਡੀ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਨੂੰ ਵੀ ਝਟਕਾ ਲੱਗੇਗਾ ਉਹਦਾ। ਸੋ ਆਮ ਆਦਮੀ ਪਾਰਟੀ ਦਾ ਜਿਹੜਾ ਪੂਰਾ ਹੁਣ ਪੂਰਾ ਜ਼ੋਰ ਹੈ ਉਹ ਇਸ ਗੱਲ ਤੇ ਲੱਗਿਆ ਹੋਇਆ ਕਿ ਉਹ ਆਪਣੀਆਂ ਜਿਹੜੀਆਂ ਸਕੀਮਾਂ ਹੈ, ਜਿਵੇਂ 10 ਲੱਖ ਵਾਲਾ ਬੀਮਾ, ਤਰਨ ਤਾਰਨ ਤੋਂ ਉਹਨਾਂ ਦੀ ਜਿਹੜੀ ਸਰਵੇ ਆ, ਫਾਰਮ ਭਰਨੇ ਸ਼ੁਰੂ ਹੋਏ ਆ, ਉਹ ਉਹਦੀ ਸ਼ੁਰੂ ਉਹ ਕਰ ਰਹੇ ਆ, ਤੇ ਮੁਫਤ ਬਿਜਲੀ ਦੀ ਗੱਲ ਹੈ ਜਾਂ ਹੋਰ ਜਿਹੜੀਆਂ ਇਸ ਤਰ੍ਹਾਂ ਦੀਆਂ ਸਕੀਮਾਂ, ਸਰਕਾਰ ਉਹਨਾਂ ਸਕੀਮਾਂ ਦੇ ਉੱਤੇ ਖੇਡ ਰਹੀ ਹੈ। ਤੇ ਨਾਲ ਦੀ ਨਾਲ ਸਰਕਾਰ ਵੱਲੋਂ ਜਿਹੜਾ ਹੈ ਇੱਕ ਦੂਆ ਜਿਹੜਾ ਸਿਲਸਿਲਾ ਉਹ ਵੀ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਏਗਾ, ਜਿਹਨੂੰ ਮਨੀਸ਼ ਸਿਸੋਦੀਆ ਸਾਮ ਦਾਮ ਦੰਡ ਭੇਦ ਕਹਿ ਰਹੇ ਆ ਕਿ ਸਰਪੰਚਾਂ ਨੂੰ ਥਾਣੇ ਬੁਲਾ ਲਿਆ, ਐਮਸੀ ਵਾਲਿਆਂ ਨੂੰ ਬੁਲਾ ਲਿਆ ਤੇ ਕਿਹਾ ਵੀ ਆਹ ਕਰ ਲਓ ਨਹੀਂ ਤਾਂ ਆਹ ਹੋਊਗਾ। ਇਹ ਸਾਰਾ ਕੁਝ ਸ਼ੁਰੂ ਹੋਣਾ ਹਜੇ, ਉਹ ਸਾਹਮਣੇ ਆ ਜਾਏਗਾ ਸਾਹਮਣੇ ਜਦੋਂ ਚੱਲਿਆ ਕੰਮ ਨਾ, ਮਾਹੌਲ ਬਣਿਆ। ਲੁਧਿਆਣੇ 'ਚ ਦੇਖਿਆ ਨਹੀਂ ਆਪਾਂ, ਨੋਟ ਵੰਡੇ ਵੰਡੇ ਜਾਂਦੇ ਹਨ, ਕਿਵੇਂ ਚੱਲਿਆ ਸਾਰਾ ਮਾਮਲਾ। ਸੋ ਭਗਵੰਤ ਮਾਨ ਹੋਣਾਂ ਨੂੰ ਕਮਾਂਡ ਸੰਭਾਲਣੀ ਹੀ ਪੈਣੀ ਸੀ ਜਾ ਕੇ, ਕਿਉਂਕਿ ਭਗਵੰਤ ਮਾਨ ਹੀ ਇੱਕ ਇਸ ਤਰ੍ਹਾਂ ਦੀ ਸਟਰੈਂਥ ਹੈ ਇਸ ਪਾਰਟੀ ਦੇ ਕੋਲ ਜਿਹੜੀ ਕਿ ਸਾਰਿਆਂ ਨੂੰ ਹੌਸਲਾ ਉਹ ਕਰ ਸਕਦੀ ਹੈ। ਬਾਕੀ ਕੋਈ ਇਸ ਤਰ੍ਹਾਂ ਦਾ ਲੀਡਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਨਾ ਉਭਾਰਿਆ ਨਾ ਉੱਭਰਨ ਦਿੱਤਾ। ਭਗਵੰਤ ਮਾਨ ਹੋਣਾਂ ਨੇ ਵੀ ਸੈਕੰਡ ਕੋਈ ਇਸ ਤਰ੍ਹਾਂ ਦਾ ਕਮਾਂਡ ਅੱਗੇ ਨਹੀਂ ਆਉਣ ਦਿੱਤਾ ਜਿਹੜਾ ਸਾਂਭ ਸਕੇ। ਸੋ ਇਹ ਇੱਕ ਜਿੱਦਾਂ ਦਿੱਲੀ ਦੇ ਵਿੱਚ ਕੇਜਰੀਵਾਲ ਵਨ ਮੈਨ ਸ਼ੋਅ ਹੈ, ਉਸ ਤਰ੍ਹਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਵੀ ਇੱਕ ਵਨ ਮੈਨ ਸ਼ੋਅ ਹੈ, ਤੇ ਉਹਦੀ ਸਟਰੈਂਥ ਹੈ ਉਸ ਤਰ੍ਹਾਂ ਦੀ ਕਿ ਉਹ ਭਗਵੰਤ ਕਿਉਂਕਿ ਕਲਾਕਾਰ ਰਹੇ ਹੈ, ਗੱਲਬਾਤ ਚੰਗੀ ਜਾਣਦੇ ਆ, ਆਮ ਲੋਕਾਂ ਦੇ ਨਾਲ ਸਿੱਧਾ ਕਨੈਕਟ ਜਾਣਦੇ ਆ, ਤਾਂ ਇਸੇ ਕਰਕੇ ਉਹਨਾਂ ਦੀ ਸਟਰੈਂਥ ਹੈ ਇਹ ਕਿ ਉਹ ਲੋਕਾਂ ਨੂੰ ਆਪਣੀ ਗੱਲ ਕਨਵਿੰਸ ਕਰਾ ਸਕਦੇ ਆ, ਉਹਨਾਂ ਦੀਆਂ ਗੱਲਾਂ ਦਾ ਲੋਕਾਂ ਤੇ ਸਿੱਧਾ ਅਸਰ ਵੀ ਹੁੰਦਾ ਹੈ, ਤੇ ਇਸ ਕਰਕੇ ਉਹਨਾਂ ਨੇ ਜਿਹੜੀ ਕਮਾਂਡ ਸੰਭਾਲੀ ਹੈ। ਸੋ ਹੁਣ ਤੁਸੀਂ ਦੇਖੋਗੇ ਕਿ ਅਗਲੇ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਹੈ ਉਹ ਸਿਖਰ ਤੇ ਜਾਏਗਾ।
ਸਰ, ਆਪਣੀ ਅਗਲੀ ਗੱਲਬਾਤ ਜਿਹੜੀ ਹੋਏਗੀ ਉਹ ਵੀ ਸੀਐਮ ਭਗਵੰਤ ਮਾਨ ਨੂੰ ਲੈ ਕੇ ਹੀ ਹੈ। ਸੀਐਮ ਭਗਵੰਤ ਮਾਨ ਦੇ ਜਿਹੜੇ ਇਤਰਾਜ਼ਯੋਗ ਵੀਡੀਓ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਵਿੱਚ ਜਿਹੜੇ ਜਰਮਨ ਸਮਰਾ ਨੇ ਉਹ ਧੜਾਧੜ ਵੀਡੀਓ, ਇੱਕ ਤੋਂ ਇੱਕ ਵੀਡੀਓ ਅੱਗੇ ਰੱਖ ਰਹੇ ਨੇ ਤੇ ਦਾਅਵੇ ਕਰ ਰਹੇ ਨੇ ਤੇ ਨਾਲੇ ਕਹਿ ਰਹੇ ਨੇ ਕਿ ਉਹਨਾਂ ਦਾ ਜਿਹੜਾ ਫੇਸਬੁੱਕ ਅਕਾਊਂਟ ਹੈ ਬੰਦ ਕਰ ਰਿਹਾ। ਤੇ ਫਿਰ ਇਹ ਜਿਹੜੀਆਂ ਵੀਡੀਓ ਆ ਰਹੀਆਂ ਨੇ, ਇਹ ਕਿੱਥੋਂ ਆ ਰਹੀਆਂ?
ਦੇਖੋ, ਉਹ ਕਹਿੰਦੇ ਨਾ ਬਈ ਜਦ ਤੁਸੀਂ ਕਿਸੇ ਨਾਲ ਲੜਨਾ ਹੋਵੇ ਜਾਂ ਕਿਸੇ ਨੂੰ ਬਦਨਾਮ ਕਰਨਾ ਹੋਵੇ, ਫਿਰ ਤੁਸੀਂ ਸ਼ਾਤਰ ਦਿਮਾਗ ਤੁਹਾਡਾ ਚੱਲਦਾ। ਹੁਣ ਇਹ ਵੀਡੀਓ ਜਿਹੜੀ ਜਿਹਦੇ ਵਿੱਚ ਭਗਵੰਤ ਮਾਨ ਵਰਗਾ ਬੰਦਾ ਦਿਖ ਰਿਹਾ, ਉਹ ਵੀਡੀਓ ਬਾਰੇ ਸਪਸ਼ਟ ਹੋ ਗਿਆ, ਕੋਰਟ ਨੇ ਕਿਹਾ ਕਿ ਇਹ AI generated video ਹੈ, ਇਹਦੇ ਉੱਤੇ ਪਾਬੰਦੀ ਲਾਓ, ਤੇ ਉਹ ਪਾਬੰਦੀ ਲਾਤੀ। ਤੇ ਨਾਲ ਹੀ ਸਰਕਾਰ ਨੇ ਜਿਹੜੇ ਸਮਰਾ ਦਾ ਫੇਸਬੁੱਕ ਜਾਂ ਦੂਸਰੇ YouTube ਵਗੈਰਾ ਅਕਾਊਂਟ ਸੀਗੇ ਉਹ ਬੰਦ ਕਰਤੇ। ਹੁਣ ਉਹ ਬੰਦਾ ਇੰਨਾ ਸ਼ਾਤਰ ਹੈ ਵੀ ਉਹਨੇ ਇੰਸਟਾਗ੍ਰਾਮ ਤੇ ਵੀਡੀਓ ਲਗਾਤਾਰ ਤੱਕਣੇ ਸ਼ੁਰੂ ਕਰਤੇ। ਸੋ ਉਹ ਮੈਂ ਉਹਦੇ ਅੱਜ ਵੀ ਇੱਕ ਵੀਡੀਓ ਦੇਖ ਰਿਹਾ, ਕੱਲ ਵੀਡੀਓ ਪਾਇਆ ਸੀ ਉਹ। ਉਹ ਸਿੱਧੀਆਂ ਧਮਕੀਆਂ ਦੇ ਰਿਹਾ ਬੰਦਾ ਸਰਕਾਰ ਨੂੰ। ਮੈਂ ਕਹਿੰਦਾ ਸਰਕਾਰ ਨੂੰ ਸਿੱਧੀਆਂ ਧਮਕੀਆਂ ਨਹੀਂ, ਇਹ ਤਾਂ ਮਤਲਬ ਏਜੰਸੀਆਂ ਨੂੰ ਵੀ ਸਿੱਧੀਆਂ ਧਮਕੀਆਂ। ਉਹ ਕਹਿੰਦਾ ਵੀ ਤੁਸੀਂ ਕਹਿ ਰਹੇ ਮੇਰਾ ਜਿਹੜਾ ਹੈ ਹਵਾਲਗੀ ਕਰਾ ਲੋਗੇ, ਮੈਨੂੰ ਲੈ ਜਾਓਗੇ, ਲੈ ਕੇ ਜਾਓ ਕਹਿੰਦਾ ਮੈਨੂੰ। ਸਿੱਧੂ ਮੂਸੇ ਵਾਲੇ ਲੈ ਕੇ ਕਹਿੰਦਾ ਤੁਸੀਂ, ਹੈਨਾ? ਤੇ ਉਹ ਇਹ ਕਹਿ ਰਿਹਾ ਕਿ ਮੇਰੇ ਕੋਲ 8 ਵੀਡੀਓ ਹੋਰ ਹੈ ਤੇ 3 ਕਹਿੰਦਾ ਲਾਲੇ ਦੇ ਆ। ਹੁਣ ਲਾਲਾ ਪਤਾ ਨਹੀਂ ਕਿਹਨੂੰ ਕਹਿ ਰਿਹਾ ਉਹ। ਵੈਸੇ ਤਾਂ ਜਿਹੜੀ ਪੰਜਾਬ ਦੀ ਪੋਲਿਟਿਕਸ ਹੈ ਤੇ ਉਹ ਲਾਲੇ ਦੀ ਗੱਲ ਤਾਂ ਕੇਜਰੀਵਾਲ ਸਾਹਿਬ ਤੱਕ ਜਾਂਦੀ ਹੈ। ਕੇਜਰੀਵਾਲ ਸਾਹਿਬ ਕਿਉਂਕਿ ਬਾਣੀਆਂ ਕਮਿਊਨਿਟੀ ਭਾਈਚਾਰੇ ਤੋਂ ਆਉਂਦੇ ਆ, ਇਸ ਕਰਕੇ ਉਹਨੂੰ ਲਾਲਾ ਜੀ ਵੀ ਕਹਿੰਦੇ ਆ। ਹੁਣ ਇਹ ਪਤਾ ਨਹੀਂ ਉਹ ਕੇਜਰੀਵਾਲ ਦੀ ਗੱਲ ਕਰ ਰਿਹਾ ਜਾਂ ਕਿਹਦੀ ਗੱਲ ਕਰ ਰਿਹਾ, ਇਹ ਤਾਂ ਨਹੀਂ ਸਭ ਕਿਹਾ ਜਾ ਸਕਦਾ। ਪਰ ਉਹ ਕਹਿ ਰਿਹਾ ਕਿ ਮੇਰੇ ਕੋਲ 8 ਵੀਡੀਓ ਹੋਰ ਹੈ, ਉਹਦੇ 'ਚ 3 ਲਾਲੇ ਦੀਆਂ। ਤੇ ਉਹ ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਬੰਦਾ, ਉਹ ਕੈਮਰੇ ਤੇ ਮਤਲਬ ਗੱਲ ਨਹੀਂ ਕੀਤੀ ਜਾ ਸਕਦੀ ਜਿਸ ਤਰ੍ਹਾਂ ਦੀਆਂ ਉਹ ਵੀਡੀਓਜ਼ ਦੀ ਗੱਲ ਕਰ ਰਿਹਾ ਬੰਦਾ। ਹੁਣ ਸਵਾਲ ਇਹ ਹੈ ਕਿ ਉਹ ਇੰਨੀ ਦੇਰ ਤੋਂ ਵੀਡੀਓ ਕਿਉਂ ਰੱਖ ਕੇ ਬੈਠਾ ਸੀ?
ਬਿਲਕੁਲ।
ਭਗਵੰਤ ਮਾਨ ਦੇ ਨਾਲ ਉਹ ਭਗਵੰਤ ਮਾਨ ਹੋਣਾ ਦੇ ਨਾਲ ਪੀਪੀਪੀ ਦੇ ਵਿੱਚ ਉਹਦਾ ਸਹਿਚਾਰ ਸੀਗਾ ਪਰ ਪੀਪੀਪੀ ਕਦੋਂ ਦੀ ਖਤਮ ਹੋ ਗਈ ਤੇ ਉਹ ਕਦੋਂ ਦਾ ਭੱਜ ਕੇ ਵਿਦੇਸ਼ ਚਲਾ ਗਿਆ ਤੇ ਉੱਥੋਂ ਨਾਗਰਿਕ ਵੀ ਬਣ ਗਿਆ Canada ਦਾ ਜਾ ਕੇ, ਤੇ ਅਮਰੀਕਾ ਦਾ ਵੀ ਕਹਿੰਦਾ ਕਲੇਮ ਕਰ ਰਿਹਾ ਜਿਵੇਂ ਮੈਂ ਨਾਗਰਿਕ ਹਾਂ Canada ਔਰ ਅਮਰੀਕਾ ਦਾ।
ਜੀ,
ਤੇ ਉਦੋਂ ਦਾ ਉਹ ਕਿਉਂ ਰੱਖ ਕੇ ਬੈਠਾ ਸੀ, ਹੁਣੇ ਕਿਉਂ ਕਰ ਰਿਹਾ?
ਬਿਲਕੁਲ।
ਹੁਣ ਇਹ ਇੱਕ ਤਾਂ ਉਹੀ ਸੀਕੁਐਂਸ ਹੋ ਸਕਦਾ ਜਿਹੜਾ ਆਪਾਂ ਕੱਲ ਵੀ ਡਿਸਕਸ ਕੀਤਾ ਸੀ ਕਿ ਜਦੋਂ ਵੀ ਕੋਈ ਚੋਣ ਹੁੰਦੀ ਹੈ, ਜਲੰਧਰ ਦੀ ਚੋਣ ਤੋਂ ਪਹਿਲਾਂ ਕਟਾਰੂ ਚੱਕ ਦਾ ਆ ਗਿਆ ਸੀ, ਲੁਧਿਆਣੇ ਦੀ ਚੋਣ ਤੋਂ ਪਹਿਲਾਂ ਰਵਜੋਤ ਦਾ ਆ ਗਿਆ ਸੀ, ਤੇ ਇਹ ਹੁਣ ਭਗਵੰਤ ਮਾਨ ਦਾ ਆ ਰਿਹਾ। ਸੋ ਇਹ ਜਿਹੜੇ ਮੈਂ ਇਹ ਨਹੀਂ ਗੱਲ ਕਰ ਰਿਹਾ ਕਿ ਇਹਨਾਂ ਦਾ ਵੀਡੀਓ ਤੇ ਉਹ ਪਿਛਲੇ ਵੀਡੀਓ ਜਿਹੜੇ ਆ ਉਹਨਾਂ ਦਾ ਇਹਦੇ ਨਾਲ ਕੰਪੈਰੀਜ਼ਨ ਨਹੀਂ ਕਰ ਰਿਹਾ। ਮੈਂ ਇਹ ਕਹਿ ਰਿਹਾ ਕਿ ਚੋਣਾਂ ਤੋਂ ਪਹਿਲਾਂ ਹੀ ਕਿਉਂ ਆਉਂਦਾ?
ਬਿਲਕੁਲ।
ਟਾਈਮਿੰਗ ਨੂੰ ਲੈ ਕੇ ਮੈਂ ਸਵਾਲ ਪੁੱਛ ਰਿਹਾ ਕਿ ਜੇ ਉਹਦੇ ਕੋਲ ਸੱਚਮੁੱਚ ਅਸਲੀ ਵੀਡੀਓ ਸੀਗੇ। ਹੁਣ ਤੁਸੀਂ ਇਹ ਦੇਖ ਲਓ ਕਿ ਭਗਵੰਤ ਮਾਨ ਹੋਣੀ ਜਦੋਂ ਦੇ ਸਿਆਸਤ ਦੇ ਵਿੱਚ ਆਏ, ਜਦੋਂ ਉਹ ਪਹਿਲਾਂ ਸਟੇਜਾਂ ਕਰਦੇ ਹੁੰਦੇ ਸੀ ਕਿ ਉਹ ਪੱਗ ਨਹੀਂ ਬੰਨ੍ਹਦੇ ਸੀਗੇ।
ਬਿਲਕੁਲ।
ਪਹਿਲਾਂ ਕਾਲਜ ਟਾਈਮ ਬੰਨ੍ਹਦੇ ਹੁੰਦੇ ਸੀਗੇ, ਉਹ ਤੋਂ ਬਾਅਦ ਉਹਨਾਂ ਨੇ ਪੱਗ ਬੰਨ੍ਹਣੀ ਬੰਦ ਕਰਤੀ, ਵਾਲ ਕਟਾ ਤੇ ਪੱਗ ਬੰਨ੍ਹਣੀ ਬੰਦ ਕਰਤੀ। ਤੇ ਜਦੋਂ ਤੱਕ ਉਹ ਪੋਲਿਟਿਕਸ 'ਚ ਨਹੀਂ ਆਏ ਸੀਗੇ ਉਹ ਨੰਗੇ ਸਿਰ ਹੁੰਦੇ ਸੀਗੇ, ਜਿਸ ਤਰ੍ਹਾਂ ਮੈਂ। ਜਦੋਂ ਉਹ ਪੋਲਿਟਿਕਸ 'ਚ ਆ ਗਏ ਤਾਂ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਤੀ। ਮੁੜ ਕੇ ਮੈਂ ਕਦੇ ਉਹਨਾਂ ਨੂੰ ਨੰਗੇ ਸਿਰ ਨਹੀਂ ਦੇਖਿਆ।
ਜੇ ਉਹਨਾਂ ਦੇ ਸਿਰ ਤੇ ਪੱਗ ਨਹੀਂ ਸੀ ਹੁੰਦੀ ਤਾਂ ਉਹਨਾਂ ਨੇ ਘੱਟੋ ਘੱਟ ਟੋਪੀ ਜ਼ਰੂਰ ਲਈ ਹੁੰਦੀ, ਕੈਪ ਜਿਹੜੀ ਖੇਡਣ ਵੇਲੇ ਆਮ ਤੌਰ ਤੇ ਖੇਡਣ ਕੁੱਡਣ ਵੇਲੇ ਵਾਲੀਬਾਲ ਖੇਡਣ ਦੇ ਉਹ ਸ਼ੌਕੀਨ ਹੈ ਤੇ ਉਹ ਮਤਲਬ ਕਰਕੇ ਰੱਖਦੇ ਸੀਗੇ। ਤੇ ਇਹ ਜਿਹੜੇ ਵੀਡੀਓ ਹੈ, ਇਹ ਵੀਡੀਓ ਦੇ ਵਿੱਚ ਉਹਦੇ ਵਰਗਾ ਬੰਦਾ ਤਾਂ ਕਹਿ ਸਕਦੇ ਆ, ਪਰ ਉਹ ਵੀਡੀਓ ਕਿਸ ਤਰ੍ਹਾਂ ਬਣੇ, ਕਦੋਂ ਦੇ ਬਣੇ, ਮੈਂ ਤਾਂ ਹੁਣ ਇਹਨਾਂ ਨੂੰ ਇਹਦੇ ਚ ਪੋਲਿਟਿਕਸ ਚ ਆਏ ਨੂੰ ਕਿੰਨਾ ਸਮਾਂ ਹੋ ਗਿਆ।
ਬਿਲਕੁਲ।
ਤੇ ਜੇ ਇਹ ਇੰਨੀ ਉਹ ਦੁਸ਼ਮਣੀ ਸੀ ਭਗਵੰਤ ਮਾਨ ਨਾਲ, ਤੇ ਜਦੋਂ ਉਹਨਾਂ ਨੂੰ ਮੁੱਖ ਮੰਤਰੀ ਕਿਉਂ ਬਣਨ ਦਿੱਤਾ? ਫਿਰ ਉਦੋਂ ਹੀ ਚਲਾ ਦਿੰਦੇ ਜਿਹੜੇ ਬੰਬ ਸੀਗੇ ਤੁਹਾਡੇ ਕੋਲ। ਸੋ ਮੈਂ ਕੱਲ ਵੀ ਗੱਲ ਕਹੀ ਸੀ ਕਿ ਇਹ ਚਰਚਾ ਵਾਸਤੇ ਤਾਂ ਦੰਦਾਂ ਦੇ ਕਹਿੰਦੇ ਨੇ ਜਾਭਾਂ ਦਾ ਭੇੜ, ਆ ਚੀਜ਼ ਨੂੰ ਜਾਭ ਕਹਿੰਦੇ ਆ, ਆ ਜਾਭਾਂ ਦੇ ਭੇੜ ਵਾਸਤੇ ਤਾਂ ਠੀਕ ਹੈ, ਪਰ ਇਦਾਂ ਦੇ ਮੁੱਦਿਆਂ ਨਾਲ ਪੰਜਾਬ ਦਾ ਕੁਝ ਨਹੀਂ ਸਵਰਨਾ, ਨਾ ਵਿਰੋਧੀ ਧਿਰ ਸਵਾਰ ਸਕਦੀ ਹੈ, ਨਾ ਸੱਤਾਧਾਰੀ ਧਿਰ ਸਵਾਰ ਸਕਦੀ ਹੈ। ਸੋ ਇਹਦੇ ਉੱਤੇ ਬਹੁਤੀ ਬਹਿਸ ਉਸ ਤਰ੍ਹਾਂ ਦੀ ਨਹੀਂ ਕਰਨੀ ਚਾਹੀਦੀ। ਕਿ ਹਾਂ, ਇਹ ਬੰਦੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਸ਼ਰਾਰਤੀ ਬੰਦੇ ਹੁੰਦੇ ਆ, ਇਹਨਾਂ ਨੂੰ ਜਿਹੜੀ ਹੈ ਜੇਕਰ ਉਹ ਅਸਲੀ ਨਹੀਂ ਹੈ ਜਿਵੇਂ ਉਹ ਦਾਅਵਾ ਕਰ ਰਿਹਾ, ਤਾਂ ਉਹਨੂੰ ਆਪ ਏਜੰਸੀ ਨੂੰ ਦੇ ਦੇਣੇ ਚਾਹੀਦੇ ਫਿਰ ਕਿਸੇ ਨੂੰ। ਫਿਰ ਐ ਸੋਸ਼ਲ ਮੀਡੀਆ ਤੇ ਕਿਉਂ ਪਾ ਰਿਹਾ ਉਹ? ਏਜੰਸੀ ਦੇਖ ਲੇਗੀ ਕਿ ਇਹ ਓਰੀਜਨਲ ਹੈ ਕਿ ਡੁਪਲੀਕੇਟ। ਸੋ ਕਈ ਤਰ੍ਹਾਂ ਦੇ ਉਹ ਦਾਅਵੇ ਕਰ ਰਿਹਾ ਕਿ ਮੈਂ ਉਹ ਲੇਡੀ ਦੇ ਨਾਲ ਮੇਰੀ ਫੋਟੋ ਵੀ ਹੈ, ਮੈਂ ਉਹਦੇ ਨਾਲ ਮੁਲਾਕਾਤ ਕੀਤੀ ਹੈ, ਤੇ ਵੀ ਵੇਟ ਕਿਸ ਚੀਜ਼ ਦੀ ਕਰ ਰਿਹਾ ਤੂੰ?
ਬਿਲਕੁਲ।
ਸੋ ਇੰਸਟਾਗ੍ਰਾਮ ਹੁਣ ਉਹਨੇ ਪਲੇਟਫਾਰਮ ਬਣਾਇਆ ਹੋਇਆ, ਇੰਸਟਾਗ੍ਰਾਮ ਦੇ ਉੱਤੇ ਉਹ ਵੀਡੀਓ ਪਾ ਰਿਹਾ, ਉੱਥੋਂ ਉਹ ਸਰਕਾਰ ਦੇ ਆਮ ਆਦਮੀ ਪਾਰਟੀ ਦਾ ਨਾਂ ਨਹੀਂ ਸਿੱਧਾ ਲੈ ਰਿਹਾ, ਪਰ ਉਹ ਇੱਕ ਤਰ੍ਹਾਂ ਦੇ ਨਾਲ ਧਮਕੇ ਭਰੀ ਲਹਿਜੇ ਦੇ ਵਿੱਚ ਗੱਲ ਕਰ ਰਿਹਾ।
ਸਰ, ਕੁਝ ਖਬਰਾਂ ਅਜਿਹੀਆਂ ਵੀ ਆ ਰਹੀਆਂ ਨੇ ਕਿ ਪੰਜਾਬ ਸਰਕਾਰ ਨੇ YouTube ਤੇ Facebook ਨੂੰ 4-5 ਚੈਨਲ ਬੰਦ ਕਰਵਾਉਣ ਬਾਰੇ ਲਿਖਿਆ, ਇਸ ਬਾਰੇ ਤੁਸੀਂ ਕੀ ਕਹੋਗੇ?
ਇਹ ਇੱਕ ਖਬਰ ਆ ਰਹੀ ਹੈ ਕਿ ਕੁਛ ਇੱਕ Senior Journalist ਨੇ ਰਜਿੰਦਰ ਸਿੰਘ ਤੱਗੜ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਗੱਲ ਕੀਤੀ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਅਗਲੇ ਕੁਝ ਦਿਨਾਂ ਦੇ ਵਿੱਚ ਸਰਕਾਰ ਕੁਝ ਚੈਨਲਸ ਨੂੰ, ਜਿਹੜੇ YouTube channel ਹੈ ਜਾਂ ਜਿਹੜੇ ਇਹ ਸੋਸ਼ਲ ਮੀਡੀਆ ਦੇ ਚੈਨਲ ਹੈ, ਉਹਨਾਂ ਨੂੰ ਬੰਦ ਕਰਵਾ ਸਕਦੀ ਹੈ।
ਜੀ,
ਸੋ ਇਹ ਖਬਰ ਹੈ, ਇਹਦੀ ਕੋਈ ਪੱਕੀ ਸਾਡੇ ਕੋਲ ਜਾਣਕਾਰੀ ਤਾਂ ਨਹੀਂ ਹੈ, ਪਰ ਸਰਕਾਰ ਜੇ ਇਸ ਤਰ੍ਹਾਂ ਕਰੇਗੀ ਤਾਂ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰੇਗੀ, ਕਿਉਂਕਿ ਜੇ ਤੁਸੀਂ ਇੱਕ ਚੈਨਲ ਨੂੰ ਬੰਦ ਕਰ ਦੋਗੇ ਤਾਂ ਦੂਜਾ ਨਹੀਂ ਬਣੇਗਾ।
ਬਿਲਕੁਲ।
ਜੇ ਦੂਜਾ ਬੰਦ ਕਰ ਦੋਗੇ ਤੀਜਾ ਨਹੀਂ ਬਣੇਗਾ। ਤੇ ਨਾਲੇ ਇਸ ਦੇਸ਼ ਦੇ ਵਿੱਚ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਹੈ ਕਿ ਨਹੀਂ ਹੈ?
ਜੀ।
ਹੁਣ ਐ ਨੈਸ਼ਨਲ ਲੈਵਲ ਤੇ ਕਿੰਨੇ ਚੈਨਲ ਚੱਲਦੇ ਆ, ਰਵੀਸ਼ ਹੋਣੀ, ਅਭਿਸਾਰ ਹੋਣੀ, ਕਿੰਨੇ ਚੈਨਲ ਚੱਲਦੇ ਆ, ਉਹ ਮੋਦੀ ਸਰਕਾਰ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਆ। ਤੇ ਕਿਸੇ ਸਰਕਾਰ ਦੇ ਖਿਲਾਫ ਬੋਲਣਾ ਕੋਈ ਕ੍ਰਾਈਮ ਥੋੜ੍ਹਾ ਹੈ। ਜੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਕੋਈ ਚੈਨਲ ਬੋਲ ਰਿਹਾ, ਕੋਈ ਜਰਨਲਿਸਟ ਬੋਲ ਰਿਹਾ, ਤੇ ਕੋਈ ਕ੍ਰਾਈਮ ਕਰ ਰਿਹਾ ਹੋ, ਕੋਈ ਦੇਸ਼ ਧਰੋਹ ਕਰ ਰਿਹਾ, ਕੀ ਕਹੋਗੇ ਤੁਸੀਂ? ਕਿਸ ਆਧਾਰ ਤੇ ਬੰਦ ਕਰਾਓਗੇ? ਕੋਰਟਾਂ ਨਹੀਂ ਬੈਠੀਆਂ? ਸੋ ਇਹ ਪਤਾ ਨਹੀਂ ਇਹਦੀ, ਕਿਉਂਕਿ ਪੁਖਤਾ ਜਾਣਕਾਰੀ ਨਹੀਂ ਹੈ। ਜਦੋਂ ਹੋਏਗਾ ਉਦੋਂ, ਪਿਛਲੇ ਸਮੇਂ 'ਚ ਹੋਇਆ ਇਦਾਂ, ਕਈ ਚੈਨਲ ਬੰਦ ਕਰਾਏ। ਥਲੀ ਆ ਮੁੰਡਾ ਇੱਕ, ਉਹਦਾ ਚੈਨਲ ਬੰਦ ਕਰਾਇਆ। ਸਿਮਰਨਜੋਤ ਮੱਕੜ ਹੈ, ਉਹਦਾ ਵੀ ਚੈਨਲ ਬੰਦ ਕਰਾਇਆ ਗਿਆ ਸੀ। ਤੇ ਇੱਕ ਉਹ ਹੈਗੇ ਆ ਮਿੰਟੂ, ਮਿੰਟੂ ਹੋਣਾ ਦਾ ਇੱਕ ਚੈਨਲ, ਉਹ ਵੀ ਬੰਦ ਕਰਾਇਆ ਗਿਆ ਸੀਗਾ ਸ਼ਾਇਦ। ਇਸ ਤਰ੍ਹਾਂ ਦੇ ਕਈ ਬੰਦੇ ਹੈਗੇ ਆ ਜਿਨ੍ਹਾਂ ਦੇ ਚੈਨਲ ਬੰਦ ਕਰਾਏ ਸਰਕਾਰ ਨੇ, ਔਰ ਕਈਆਂ ਦੇ ਤਾਂ ਕਈ ਕਈ ਵਾਰ ਬੰਦ ਕਰਾਏ, ਪਰ ਉਹ ਖਤਮ ਹੋ ਗਏ। ਸੋ ਇਸ ਤਰ੍ਹਾਂ ਦਬਾਉਣ ਦੇ ਨਾਲ ਨਹੀਂ ਦਬਦੇ ਹੁੰਦੇ। ਨਾਲੇ ਉਹ ਵੀ ਪੰਜਾਬੀਆਂ ਨੂੰ ਤੁਸੀਂ ਦਬਾ ਲਓਗੇ?
ਬਿਲਕੁਲ।
ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਸਰਕਾਰ ਇਸ ਤਰ੍ਹਾਂ ਦਾ ਕਦਮ ਚੁੱਕੇ, ਕਿ ਭਗਵੰਤ ਮਾਨ ਐਜ਼ ਏ ਆਰਟਿਸਟ ਘੱਟੋ ਘੱਟ ਪੰਜਾਬੀਆਂ ਦੀ ਇਹ ਨਬਜ਼ ਤਾਂ ਸਮਝਦੇ ਆ ਨਾ। ਕਿਉਂਕਿ ਉਹ ਮੈਨੂੰ ਯਾਦ ਆ ਰਿਹਾ ਨਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਏਦਾਂ ਧੱਕੇ ਨਾਲ ਥੋੜ੍ਹਾ ਦਬਾ ਲਏ।
ਬਿਲਕੁਲ।
ਪਰ ਇਹ ਜਾਣਕਾਰੀ ਸੋਸ਼ਲ ਮੀਡੀਆ ਤੇ ਆਈ ਹੈ, ਪੁਖਤਾ ਇਹਦੇ ਕੋਲ ਜਾਣਕਾਰੀ ਸਾਡੇ ਕੋਲ ਵੀ ਹੈ ਨਹੀਂ ਜਿਹੜੀ ਅਸੀਂ ਇਹਦੀ ਪੁਸ਼ਟੀ ਕਰ ਸਕੀਏ। ਹਾਂ, ਪਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਅਜਿਹਾ ਕਰਨਾ ਵੀ ਨਾ ਚਾਹੀਦਾ। ਮੇਰੀ ਸਲਾਹ ਹੈ, ਜੇ ਕਰੇਗੀ ਤਾਂ ਆਪਣੇ ਪੈਰ ਤੇ ਆਪ ਕੁਹਾੜਾ ਮਾਰੇ। ਕਿਉਂਕਿ ਜਿੰਨੀ ਕਹਿੰਦੇ ਨਾ ਵੀ ਜਿੰਨੀ ਜ਼ੋਰ ਨਾਲ ਤੁਸੀਂ ਬਾਲ ਨੂੰ ਧਰਤੀ ਤੇ ਮਾਰੋ, ਉਹ ਉਨਾ ਉੱਪਰ ਨੂੰ ਟੱਕਦੀ ਹੈ। ਜਿੰਨਾ ਤੁਸੀਂ ਦਬਾਓਗੇ ਲੋਕਾਂ ਨੂੰ, ਉਨਾ ਲੋਕ ਫਿਰ ਉਹਦਾ ਰਿਐਕਸ਼ਨ ਦੇਣਗੇ। ਸੋ ਪੁਸ਼ਟੀ ਨਹੀਂ ਮੈਂ ਗੱਲ ਇਹਦੀ ਕਰ ਸਕਦਾ, ਤੇ ਪਰ ਜੇ ਹੋ ਰਿਹਾ ਇਸ ਤਰ੍ਹਾਂ ਦਾ ਹੋਇਆ ਤਾਂ ਦੇਖਦੇ ਹਾਂ ਕੀ ਹੁੰਦਾ।
ਜੀ, ਸੋ ਬਹੁਤ ਬਹੁਤ ਧੰਨਵਾਦ ਲਾਲੀ ਜੀ।
ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਚਰਚਾ। ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।